ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਬੁਟੀਕ ਦੇ ਉੱਤੋਂ ਹਨਾ ਸੂਟ ਵਰਕ ਹੋ ਕੇ ਆਏ ਆ, ਹੈਂਡ ਵਰਕ ਹੋ ਕੇ ਆਏ ਆ ਜਾਂ ਥ੍ਰੈਡ ਵਰਕ ਹੋ ਕੇ ਆਇਆ ਹਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਕਿਉਂਕਿ ਕਾਫੀ ਜਿਹੜਾ ਹੈਗਾ ਵਿੰਟਰ ਸੀਜ਼ਨ ਚੱਲ ਰਿਹਾ ਨਾ, ਉਹਦੇ ਕਰਕੇ ਪਸ਼ਮੀਨਾ ਸੂਟ ਕਾਫੀ ਹੁਣ ਤੱਕ ਵਰਕ ਹੋ ਰਹੇ ਸੀਗੇ। ਹੁਣ ਜਿਹੜਾ ਹੈਗਾ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ, ਉਹਦੇ ਕਰਕੇ ਜਿਹੜੇ ਹੈਗੇ ਨੇ ਹੈਂਡ ਵਰਕ ਸੂਟ ਜ਼ਿਆਦਾ ਹੋਣ ਲੱਗ ਗਏ ਜੀ ਹੁਣ। ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਜਦੋਂ ਮਰਜ਼ੀ ਕਾਲ ਵਗੈਰਾ ਕਰਕੇ ਆ ਸਕਦੇ ਹੋ ਜਾਂ ਤੁਸੀਂ ਕਦੇ ਵੀ ਸਾਨੂੰ ਮਿਲਣ ਆ ਸਕਦੇ ਹੋ। ਕਈ ਵਾਰੀ ਨਹੀਂ ਫੋਨ ਚੱਕਿਆ ਜਾਂਦਾ ਹਨਾ, ਰਸ਼ ਜ਼ਿਆਦਾ ਹੁੰਦਾ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਸੱਦ ਸਕਦੇ ਹੋ, ਤੁਹਾਡਾ ਰਿਪਲਾਈ ਜਿਹੜਾ ਹੈਗਾ ਅਸੀਂ ਜ਼ਰੂਰ ਦੇਵਾਂਗੇ ਜੀ। ਤੇ ਅੱਜ ਮੈਂ ਤੁਹਾਨੂੰ ਜਿਹੜੇ ਵੀ ਆਪਣੇ ਨਾਲ ਹਨਾ ਤਿਆਰ ਹੋਏ ਨੇ ਸੂਟ, ਉਹ ਦਿਖਾਉਣ ਲੱਗੇ ਹਾਂ। ਤੇ ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਦਾ ਜਿਹੜਾ ਹੈਗਾ ਕੰਮ ਸਿਖਾਉਂਦੇ ਆ ਜੀ। ਸਟੂਡੈਂਟ ਕਾਫੀ ਆਪਣੇ ਕੋਲੇ ਕੰਮ ਸਿੱਖ ਰਹੇ ਆ। ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਸਿੱਖਣਾ ਹੈ, ਉਹ ਸਾਡੇ ਕੋਲ ਸਿੱਖ ਸਕਦਾ ਜੀ। ਲਓ ਜੀ, ਪਹਿਲਾਂ ਆਪਾਂ ਹੈਂਡ ਵਰਕ ਤੋਂ ਸ਼ੁਰੂ ਕਰਦੇ ਹਾਂ। ਆਹ ਲਓ, ਇਹ ਸੂਟ ਜਿਹੜਾ ਪਿਓਰ ਦਾ ਸੂਟ ਹੈਗਾ ਆ। ਆਹ ਦੇਖੋ, ਜਿਹੜਾ ਆਪਾਂ ਨੇ ਇਹਦੇ ਉੱਪਰ ਹੈਂਡ ਵਰਕ ਤਿਆਰ ਕਰਵਾਇਆ। ਇਹ ਜਿੱਦਾਂ ਜਿਹੜੇ ਇਹ ਹੈਗੇ ਨੇ ਭੈਣ ਦੇ USA ਤੋਂ ਹੈਗੇ ਆ ਸੂਟ, ਜਿਵੇਂ ਉਹਨਾਂ ਨੇ ਸਾਨੂੰ ਜਿਹੜਾ ਹੈਗਾ ਵੀਡੀਓ ਭੇਜੀ ਸੀਗੀ ਹਨਾ, ਸੇਮ ਆਪਾਂ ਨੇ ਡਿਜ਼ਾਈਨ ਤਿਆਰ ਕਰਵਾਏ ਆ। ਇਹ ਜਿਹੜਾ ਹੈਗਾ ਉਹਨਾਂ ਦਾ ਘੇਰਾ ਤੇ ਹਿੱਪ ਦੇ ਅਕੋਰਡਿੰਗ ਹੀ ਡਿਜ਼ਾਈਨ ਤਿਆਰ ਹੋਇਆ। ਦੇਖੋ, ਤੁਸੀਂ ਨੇੜਾ ਲਾ ਕੇ ਚੈੱਕ ਕਰ ਸਕਦੇ ਹੋ। ਟੋਟਲੀ ਜਿਹੜਾ ਹੈਗਾ ਹੈਂਡ ਵਰਕ ਸੂਟ ਹੈ। ਦੇਖੋ ਕਿੰਨਾ ਜਿਹੜਾ ਦੇਖੋ ਬਹੁਤ ਸੋਹਣੀ ਜਿਹੜੀ ਹੈਗੀ ਸੂਟ ਦੀ ਗ੍ਰੇਸ ਹੈ। ਟੋਟਲੀ ਹੈਂਡ ਵਰਕ ਹੈ, ਥ੍ਰੈਡ ਵਰਕ ਇਹਦੇ ਵਿੱਚ ਬਿਲਕੁਲ ਨਹੀਂ ਹੈਗਾ, ਟੋਟਲੀ ਹੈਂਡ ਵਰਕ ਹੈ। ਇੱਧਰ ਜਿਹੜਾ ਹੈਗਾ ਪਲੱਸ ਸਲੀਵਸ ਵਰਕ ਜੀ। ਆ ਦੇਖੋ, ਇਹ ਸਲੀਵਸ ਤੇ ਵਰਕ ਹੈਗਾ ਹੈ, ਜਿੱਦਾਂ ਉਹਨਾਂ ਨੇ ਸਾਨੂੰ ਫੋਟੋ ਵਗੈਰਾ ਭੇਜੀ ਸੀਗੀ। ਇਹ ਇੱਥੇ ਗਲੇ ਤੇ ਆਏਗਾ ਇਸ ਤਰ੍ਹਾਂ ਜਿਹੜਾ ਹੈਗਾ ਇਹ ਵਾਲਾ ਡਿਜ਼ਾਈਨ ਤਿਆਰ ਹੋਇਆ ਜੀ। ਇਹ ਜਿਹੜਾ ਹੈਗਾ ਬਹੁਤ ਸੋਹਣਾ ਸੂਟ ਹੈਗਾ, ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ। ਇਹ ਜਿੱਦਾਂ ਆਪਾਂ ਨੂੰ ਹਨਾ, ਉਹਨਾਂ ਦੇ ਕਾਫੀ ਸੂਟ ਸੀਗੇ ਸਾਡੇ ਕੋਲੇ। ਇਹ ਜਿੱਦਾਂ ਹੁਣ ਵਰਕ ਹੋ ਕੇ ਆਇਆ ਹਨਾ, ਫਿਰ ਆਪਾਂ ਨੇ ਜਿਹੜੇ ਹੈਗੇ ਸਿਲਾਈ ਵੀ ਕਰਨੇ ਆ, ਫਿਰ ਇਕੱਠੇ ਜਿਹੜੇ ਹੈਗੇ ਨੇ ਉਹਨਾਂ ਦੇ ਭੇਜਾਂਗੇ। ਤੇ ਇੱਕ ਬਾਕੀ ਹਜੇ ਉਹਨਾਂ ਦੇ ਹੈਂਡ ਵਰਕ ਸੂਟ ਹੋ ਰਹੇ ਨੇ ਹੋਰ, ਜਿੱਦਾਂ ਜਿੱਦਾਂ ਆਈ ਜਾਣਗੇ ਆਪਣੇ ਕੋਲੇ ਆਪਾਂ ਸਿਲਾਈ ਕਰੀ ਜਾਵਾਂਗੇ। ਇਹ ਦੇਖੋ, ਇਹ ਜਿੱਦਾਂ ਆਪਣੇ ਕੋਲੇ ਸਿਲਕ ਪਸ਼ਮੀਨਾ ਆਇਆ ਸੀਗਾ, ਸਿਲਕ ਪਸ਼ਮੀਨੇ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਆਪਾਂ ਨੇ ਸਿਲਕ ਪਸ਼ਮੀਨੇ ਦੇ ਉੱਪਰ ਡਿਜ਼ਾਈਨ ਤਿਆਰ ਕੀਤਾ ਜੀ। ਆਹ ਦੇਖੋ, ਇਹ ਜਿਹੜਾ ਵਾਈਨ ਕਲਰ ਹੈ, ਜਿਹੜਾ ਕਲਰ ਉਹਨਾਂ ਨੇ ਆਪਣਾ ਹੀ ਉਹਨਾਂ ਨੇ ਫੋਟੋ ਭੇਜੀ ਸੀਗੀ ਵਰਕ ਦੀ, ਉਸ ਤਰ੍ਹਾਂ ਦਾ ਹੀ ਵਰਕ ਹੈ। ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਦੇਖੋ, ਕਾਰੀਗਰ ਦਾ ਕੰਮ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਪਿੱਛੇ ਜਿਹੜਾ ਹੈਗਾ ਇਹਦੇ ਸਲੀਵਸ ਤੇ ਵੀ ਜਿਹੜਾ ਹੈਗਾ ਦੇਖੋ ਵਰਕ ਹੈਗਾ ਆ। ਇਹ ਘੇਰਾ ਪਲੱਸ ਸਲੀਵਸ ਵਰਕ ਤੇ ਬੈਕ ਘੇਰੇ ਤੇ ਵੀ ਹੋਇਆ ਹੋਇਆ। ਬੈਕ ਘੇਰੇ ਤੇ ਸਿੰਪਲ ਅਸੀਂ ਕੱਟ ਵਰਕ ਰੱਖਿਆ ਜੀ। ਆ ਦੇਖੋ, ਇਸ ਤਰ੍ਹਾਂ ਇਹ ਜਿਹੜਾ ਹੈਗਾ ਬੈਕ ਘੇਰਾ ਹੈਗਾ। ਬੈਕ ਘੇਰੇ ਤੇ ਆਪਾਂ ਨੇ ਸਿੰਪਲ ਜਿਹੜਾ ਕੱਟ ਵਰਕ ਰੱਖਿਆ ਹੋਇਆ। ਇਹ ਜਿਹੜਾ ਹੈਗਾ ਥ੍ਰੈਡ ਵਰਕ ਦਾ ਸੂਟ ਹੈ। ਇਹ ਵੀ ਸਾਰੇ ਸੂਟ ਆਪਾਂ ਨੇ ਸਟਿਚ ਕਰਨੇ ਆ ਜੀ। ਇੱਕ ਇਹ ਸੂਟ ਮੈਂ ਕਟਿੰਗ ਕਰਿਆ ਸੀਗਾ, ਇਹ ਵੀ ਭੈਣ ਦਾ ਬਾਹਰ ਦਾ ਹੀ ਸੂਟ ਹੈਗਾ। ਆ ਦੇਖੋ, ਇਹ ਮੈਂ ਕਟਿੰਗ ਕਰ ਲਿਆ, ਤੁਹਾਨੂੰ ਦਿਖਾਉਣ ਲੱਗੀ ਹਾਂ। ਇਹ ਆਪਾਂ ਸਟਿਚ ਕਰਨਾ। ਇਹ ਵੀ ਫੋਟੋ ਵਾਲਾ ਪੀਸ ਹੈ, ਜਿੱਦਾਂ ਉਹਨਾਂ ਨੇ ਫੋਟੋ ਭੇਜੀ ਸੀਗੀ ਹਨਾ ਆਪਣੇ ਡਿਜ਼ਾਈਨ ਦੀ, ਤੇ ਕਿਸੇ ਦੇ ਬੁਟੀਕ ਦਾ ਮੈਨੂੰ ਨਹੀਂ ਪਤਾ ਉਹਨਾਂ ਨੇ ਕਿੱਥੋਂ ਡਿਜ਼ਾਈਨ ਭੇਜਿਆ ਸੀਗਾ, ਅਸੀਂ ਸੇਮ ਉਹਨਾਂ ਦਾ ਸੂਟ ਤਿਆਰ ਕਰਵਾਇਆ ਜੀ। ਆ ਦੇਖੋ, ਜਿੱਦਾਂ ਗਲੇ, ਇਹ ਦੇਖੋ ਘੇਰੇ ਦਾ ਵਰਕ ਸੀਗਾ ਤੇ ਨਾਲ ਗਲੇ ਦਾ ਵਰਕ ਸੀਗਾ ਤੇ ਪਲੱਸ ਜਿਹੜਾ ਹੈਗਾ ਸਲੀਵਸ ਵਰਕ ਜੀ। ਇਹ ਦੇਖੋ, ਕਿਉਂਕਿ ਕਟਿੰਗ ਕਰ ਲਿਆ ਆਪਾਂ ਨੇ, ਜਦੋਂ ਸਾਰੇ ਸੂਟ ਰੈਡੀ ਹੋ ਗਏ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਐਦਾਂ ਖੜਾ ਖੜਾ ਪਿਆ ਵਰਕ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਏਗਾ। ਇਹਦੇ ਨੀਚੇ ਆਪਾਂ ਨੇ ਜਿਹੜਾ ਹੈਗਾ ਲਾਈਨਿੰਗ ਵਾਲਾ ਕੱਪੜਾ ਲਾ ਕੇ ਮੈਂ ਵਰਕ ਕਰਵਾਇਆ ਜੀ, ਕਿਉਂਕਿ ਜਦੋਂ ਇਹ ਤਿੱਲਾ ਹੁੰਦਾ ਹੈਗਾ, ਤਿੱਲਾ ਚੱਲਦਾ ਆ ਹਨਾ, ਤਿੱਲਾ ਇਹਨੂੰ ਜਿਹੜਾ ਹੈਗਾ ਵੱਢ ਦਿੰਦਾ ਆ। ਜਿਹੜਾ ਜ਼ਿਆਦਾ ਪਿਓਰ ਦੇ ਕੱਪੜੇ ਹੁੰਦੇ ਆ ਹਨਾ, ਇਹ ਬਾਹਰ ਕਰਕੇ ਆਪਾਂ ਨੇ ਜਿਹੜਾ ਹੈਗਾ ਨੈਚੁਰਲ ਪਿਓਰ ਕਰੇਬ ਲੈਤੀ ਸੀਗੀ ਤੇ ਆਪਾਂ ਜਿਹੜਾ ਹੈਗਾ ਬਾਹਰ ਫਿਰ ਮਾੜਾ ਕੱਪੜਾ ਭੇਜ ਵੀ ਨਹੀਂ ਸਕਦੇ ਹਨਾ, ਤੇ ਉਹਦੇ ਕਰਕੇ ਆਪਾਂ ਨੇ ਨੀਚੇ ਜਿਹੜਾ ਹੈਗਾ ਕੱਪੜਾ ਲਗਵਾ ਕੇ ਵਰਕ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਜ਼ੀਰੋ ਟਾਂਕੇ ਦੇ ਵਿੱਚ ਕੰਮ ਹੋਇਆ ਹੋਇਆ, ਜ਼ੀਰੋ ਟਾਂਕੇ ਦੇ ਵਿੱਚ ਕੰਮ ਹੋਇਆ ਹੋਇਆ ਜੀ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕਰਿਆ ਗਿਆ। ਇਹ ਬਾਟਮ ਹੈ, ਬਾਟਮ ਜਿਹੜੀ ਹੈਗੀ ਸਿੰਪਲ ਰੱਖੀ ਹੈ ਉਹਨਾਂ ਨੇ। ਇੱਕ ਆਪਾਂ ਨੇ ਜਿਹੜਾ ਇਹ ਵਾਲਾ ਸੂਟ ਵਰਕ ਕਰਵਾਇਆ, ਇਹਦੀ ਸ਼ਰਟ ਮੈਂ ਦਿਖਾਉਣੀ ਤੁਹਾਨੂੰ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਾਇਆ ਜੀ, ਪੈਚ ਵਰਕ ਵਾਲਾ ਸੂਟ ਹੈ। ਦੇਖੋ, ਇਹ ਵਾਲਾ ਆਪਾਂ ਨੇ ਬਾਟਮ ਤੇ ਵਰਕ ਕਰਾਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਵਰਕ ਕਰਿਆ ਹੋਇਆ ਪੈਚ ਵਰਕ ਲੱਗ ਕੇ। ਤੇ ਇਹਦੀ ਆਪਾਂ ਨੇ ਪਾਕਿਸਤਾਨੀ ਸਲਵਾਰ ਬਣਾਉਣੀ ਹੈ, ਉਹਦੇ ਕਰਕੇ ਜਿਹੜਾ ਹੈਗਾ ਆਪਾਂ ਨੇ ਦੋਨੇ ਸਾਈਡਾਂ ਤੇ ਵਰਕ ਕਰਵਾਇਆ। ਬਿਲਕੁਲ ਸੈਂਟਰ ਦੇ ਵਿੱਚ ਵਰਕ ਹੋਇਆ ਹੋਇਆ ਦੇਖੋ, ਕਿਉਂਕਿ ਜਿਹੜੀ ਪਾਕਿਸਤਾਨੀ ਸਲਵਾਰ ਬਣਾਉਣੀ ਹੈ ਉਹ ਇੱਥੋਂ ਹੀ ਬਣਨੀ ਹੈ, ਸੈਂਟਰ ਦੇ ਵਿੱਚੋਂ ਬਣਨੀ ਹੈ। ਜਿਵੇਂ ਆਪਾਂ ਗੋਡੇ ਵਾਲੀ ਸਲਵਾਰ ਬਣਵਾਉਣੇ ਆ, ਉਹ ਇੱਕ ਸਾਈਡ ਤੇ ਵਰਕ ਹੋ ਜਾਂਦਾ। ਇਹ ਜਿਹੜੀ ਹੈਗੀ ਸਟ੍ਰੇਟ ਸਲਵਾਰ ਬਣਾਉਣੀ ਹੈ ਪਾਕਿਸਤਾਨੀ। ਆ ਦੇਖੋ, ਇਹ ਇਹਦਾ ਜਿਹੜਾ ਹੈਗਾ ਸ਼ਰਟ ਹੈਗੀ, ਸ਼ਰਟ ਜਿੱਦਾਂ ਟੈਬੀ ਦੀ ਸ਼ਰਟ ਸੀਗੀ, ਸੇਮ ਪੈਚ ਵਰਕ ਲੱਗ ਕੇ ਜਿਹੜਾ ਹੈਗਾ ਵਰਕ ਹੋਇਆ ਇਹਨਾਂ ਦੇ ਘੇਰੇ ਤੇ। ਸੌਰੀ, ਮੈਂ ਦਿਖਾਉਣ ਲੱਗੀ ਹਾਂ ਤੁਹਾਨੂੰ। ਇਹ ਜਿਹੜਾ ਹੈਗਾ ਕਟਿੰਗ ਕਰਿਆ ਹੋਇਆ ਹੈਗਾ ਇਹ ਵੀ ਪੀਸ। ਆ ਦੇਖੋ, ਆ ਦੇਖੋ, ਇਸ ਤਰ੍ਹਾਂ ਉਹਨਾਂ ਨੇ ਘੇਰੇ ਦੇ ਉੱਪਰ ਦੇਖੋ ਕੱਟ ਵਰਕ ਕਰਵਾਇਆ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਵਰਕ ਹੋਇਆ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਇਹਦੇ ਵਿੱਚ ਆਪਣੇ ਟਾਫਟਾ ਲਗਾ ਕੇ ਸਿਲਾਈ ਕਰਨਾ ਹੈ। ਹਜੇ ਆਪਣਾ ਜਿਹੜਾ ਹੈਗਾ ਟਾਫਟਾ ਡਾਈ ਲਈ ਭੇਜਿਆ ਹੋਇਆ। ਫਿਰ ਆਪਣੇ ਇਹ ਸੂਟ ਵੀ ਕਿਉਂਕਿ ਕਟਿੰਗ ਕਰਿਆ ਪਿਆ, ਇਹ ਵੀ ਆਪਣੇ ਸੂਟ ਸਿਲਾਈ ਕਰਨਾ ਹੈ। ਬਾਕੀ ਆਪਣੇ ਸੂਟ ਜਿਹੜੇ ਹੈਗੇ ਨੇ ਰੈਡੀ ਹੁੰਦੇ ਰਹਿੰਦੇ ਆ ਜੀ, ਚਾਹੇ ਉਹ ਥ੍ਰੈਡ ਵਰਕ ਹੈ, ਚਾਹੇ ਆਰੀ ਵਰਕ ਹੈ, ਚਾਹੇ ਨੀਡਲ ਵਰਕ ਹੈ, ਚਾਹੇ ਜਿਹੜਾ ਕਹਿੰਦੇ ਨੇ ਹੈਂਡ ਵਰਕ ਹੈ। ਆਪਣੀ ਬੁਟੀਕ ਤੇ ਹਰ ਇੱਕ ਤਰ੍ਹਾਂ ਦੇ ਸੂਟ ਤਿਆਰ ਹੁੰਦੇ ਆ ਜੀ। ਕਿੱਦਾਂ ਦੇ ਵੀ ਵਰਕ ਤੁਸੀਂ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋ। ਜਿਹੜਾ ਹੈਗਾ ਆਪਣਾ ਡਿਜ਼ਾਈਨ ਦੇ ਕੇ, ਆਪਣੀ ਫੋਟੋ ਵਗੈਰਾ ਦੇ ਕੇ ਤੁਸੀਂ ਜਿਹੋ ਜਿਹੇ ਮਰਜ਼ੀ ਸਾਡੇ ਕੋਲੋਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸੂਟ ਰੈਡੀ ਕਰਵਾਉਂਦੇ ਆ ਜੀ। ਇਹ ਸਾਰੇ ਸੂਟ ਜਿੱਦਾਂ ਕਸਟਮਰ ਦੇ ਡਿਜ਼ਾਈਨ ਆਏ ਹੋਏ ਸੀਗੇ, ਇਹ ਜਿੱਦਾਂ ਕਸਟਮਰ ਨੇ ਸਾਨੂੰ ਡਿਜ਼ਾਈਨ ਹਨਾ ਇਹ ਦਿੱਤੇ ਆ, ਸੇਮ ਅਸੀਂ ਉੱਦਾਂ ਹੀ ਸੂਟ ਰੈਡੀ ਕਰਵਾਏ ਆ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਹੈਗੇ ਨੇ ਹੈਂਡ ਵਰਕ ਕਰਾਉਣਾ ਚਾਹੁੰਦੇ ਹੋ, ਥ੍ਰੈਡ ਵਰਕ ਕਰਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਜਿਹੜਾ ਹੈਗਾ ਤਸੱਲੀ ਬਖਸ਼ ਕੰਮ ਕਰਵਾ ਕੇ ਦਿੱਤਾ ਜਾਊਗਾ ਜੀ। ਤੇ ਇੱਕ ਵਾਰੀ ਤੁਹਾਨੂੰ ਆਪਾਂ ਆਪਣਾ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਮੇਨ ਰੋਡ ਤੇ ਬੋਰਡ ਲੱਗਿਆ ਹੋਇਆ, ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਤੁਸੀਂ ਕੋਈ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ ਜਾਂ ਕੋਈ ਸਰਟੀਫਿਕੇਟ ਪ੍ਰਾਪਤ ਕਰਨਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਰਟੀਫਿਕੇਟ ਵੀ ਜਿਹੜੇ ਹੈਗੇ ਪ੍ਰੋਵਾਈਡ ਕਰਾਉਂਦੇ ਆ ਸਿਲਾਈ ਦੇ ਰਿਲੇਟਡ। ਤੁਸੀਂ 3 ਮਹੀਨੇ ਵਾਲਾ ਲੈਣਾ, 6 ਮਹੀਨੇ ਵਾਲਾ ਲੈਣਾ, ਸਾਲ ਵਾਲਾ ਲੈਣਾ, ਤੁਸੀਂ ਕਿਸੇ ਵੀ ਤਰ੍ਹਾਂ ਦੇ ਬੁਟੀਕ ਦੇ ਕੋਰਸ ਕਰਨਾ ਚਾਹੁੰਦੇ ਹੋ ਨਾ, ਵੀ ਅਸੀਂ ਕਿੱਦਾਂ ਕੱਪੜਾ ਕਿੱਥੋਂ ਖਰੀਦਣਾ ਜਾਂ ਕਿੱਦਾਂ ਵੀ ਤੁਸੀਂ ਜਿਹੜੇ ਹੈਗੇ ਬੁਟੀਕ ਦਾ ਕੰਮ ਸ਼ੁਰੂ ਕਰਨਾ ਹੈ ਹਨਾ, ਜਿੱਦਾਂ ਮਰਜ਼ੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।